ਸਾਰੇ ਬੱਚਿਆਂ ਨੂੰ ਗੁੱਡ ਮਾਰਨਿੰਗ। ਸਾਰੇ ਬੱਚੇ, ਜਿਹੜੀ ਆ ਅੱਜ ਅਸੀਂ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ, ਇਹਨੂੰ ਆਮ ਨਾ ਲਿਓ ਕਿ ਸ਼ੁਰੂ ਕੀਤਾ ਹੈ, ਮਸਤੀ ਮਾਰੀਏ, ਠੀਕ ਹੈ। ਆਹ ਪੇਜ ਜੇ ਬਣਾਏ ਆ, ਇਹਨਾਂ ਦਾ ਕੁਝ ਮੁੱਲ ਹੈ, ਇਹ ਟਾਈਮ ਆਫ ਵੇਸਟਿੰਗ ਨਹੀਂ ਹੈ। ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ, ਕੋਈ ਵੀ ਚੀਜ਼ ਜਿਹੜੀ ਅਸੀਂ ਪ੍ਰੈਕਟੀਕਲੀ ਕਰਕੇ ਦੇਖਦੇ ਹਾਂ, ਉਹ ਭੁੱਲਦੀ ਹੈ। ਇਹ ਜਿਹੜਾ ਕੰਮ ਆਪਾਂ ਹੱਥੀਂ ਕਰ ਲਾਂਗੇ, ਉਹ ਭੁੱਲਦਾ ਨਹੀਂ ਨਾ, ਕੰਮ ਭੁੱਲਦਾ। ਉੱਦਾਂ ਕਿਸੇ ਚੀਜ਼ ਨੂੰ ਸੁਣੀ ਸੁਣਾਈ ਯਾਦ ਕਰਾਂਗੇ ਤੇ ਕੁਝ ਸਮਾਂ ਪਾ ਕੇ ਭੁੱਲ ਜੇਗੀ। ਸੁਣੀ ਸੁਣਾਈ ਚੀਜ਼ ਦਾ ਦੇਖਣ ਦਾ ਮਤਲਬ ਆਪਾਂ ਜਿਹੜੀ ਚੀਜ਼ ਪ੍ਰੈਕਟੀਕਲੀ ਕਰਕੇ ਦੇਖੀ ਨਹੀਂ। ਇਹ ਇੱਕ ਤੁਹਾਨੂੰ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ। ਪੁੱਤਰ, ਸਾਰੇ ਬੱਚਿਆਂ ਨੇ ਪਾਰਟੀਸਪੇਟ ਕਰਨਾ। ਜਿਹੜੀ ਜਿਹੜੀ ਵੀ ਤੁਸੀਂ ਐਕਟੀਵਿਟੀ ਕੀਤੀ ਹੈ, ਜੇ ਨਹੀਂ ਪਤਾ ਲੱਗਦਾ ਐਕਟੀਵਿਟੀ ਦਾ ਮੇਨ ਮਕਸਦ ਕੀ ਹੈ, ਇਹਦਾ ਰਿਜ਼ਲਟ ਕੀ ਆਉਣਾ, ਇਹਨੂੰ ਸਾਨੂੰ ਦੱਸਣਾ ਕੀ ਹੈ, ਆਪਣੇ ਸਬਜੈਕਟ ਅਧਿਆਪਕ ਦੇ ਨਾਲ ਮਿਲ ਕੇ ਉਸ ਐਕਟੀਵਿਟੀ ਨੂੰ ਬੇਟਾ ਤੁਸੀਂ ਕਲੀਅਰ ਕਰਨਾ, ਉਹਦਾ ਫਾਇਦਾ ਹੋਏਗਾ। ਕੱਲ੍ਹ ਨੂੰ ਜਦੋਂ ਤੁਸੀਂ ਕਿਤੇ ਵੀ ਜ਼ਰੂਰਤ ਪਏਗੀ, ਜਿਹੜਾ ਤੁਸੀਂ ਪ੍ਰੈਕਟੀਕਲੀ ਕੰਮ ਕੀਤਾ ਦਾ ਹੋਏਗਾ, ਕਦੇ ਵੀ ਭੁੱਲੇਗਾ ਨਹੀਂ, ਕਦੇ ਮਾਰ ਨਹੀਂ ਖਾਓਗੇ। ਠੀਕ ਹੈ ਜੀ? ਤੇ ਮੇਰਾ ਪੁੱਤਰ, ਮੇਰੀ ਰਿਕੁਐਸਟ ਹੈ ਸਾਰੇ ਬੱਚਿਆਂ ਅੱਗੇ, ਜਿਹੜੀ ਜਿਹੜੀ ਵੀ ਤੁਸੀਂ ਐਕਟੀਵਿਟੀ ਕੀਤੀ ਹੈ, ਐਦਾਂ ਨਹੀਂ ਇੱਕ ਨੇ ਫੜ ਲਈ ਹੈ, ਚਾਰ ਬੱਚੇ ਨਾਲ ਉੱਦਾਂ ਹੀ ਜੁੜ ਗਏ ਹੋ, ਹੈ ਨੀ? ਤੇ ਫਿਰ ਮੈਨੂੰ ਪਤਾ ਲੱਗ ਗਿਆ। ਪੁੱਤਰ, ਕੋਈ ਗੱਲ ਨਹੀਂ, ਚਾਰ ਚਾਰ ਪੰਜ ਪੰਜ ਬੱਚਿਆਂ ਦਾ ਗਰੁੱਪ ਹੈ, ਪਰ ਇਹ ਨਹੀਂ ਕਿ ਇੱਕ ਨੂੰ ਆਉਂਦੀ ਹੋਵੇ, ਸਾਰੇ ਗਰੁੱਪ ਨੂੰ ਆਉਂਦੀ ਹੋਵੇ। ਇਹਦਾ ਮੀਨਿੰਗ ਕੀ ਹੈ? ਤੁਹਾਡੇ ਵਿੱਚੋਂ ਕੋਈ ਬੱਚਾ ਜਿਹੜੀ ਤੁਸੀਂ ਬਣਾਇਆ ਕੋਈ ਐਕਟੀਵਿਟੀ ਐਕਸਪਲੇਨ ਕਰਕੇ ਮੈਨੂੰ ਦਿਖਾਏਗਾ? ਕੋਈ ਬੱਚਾ ਹੈਂਡ ਰੇਜ਼ ਕਰੋ ਆਪਣਾ, ਜਿਹਨੂੰ ਪਤਾ ਹੈ ਕਿ ਐਕਟੀਵਿਟੀ ਕੀ ਹੈ।
My name is Tejpal Singh. I am the student of Sarkari Senior Secondary School. My model name is Various Modes of Transportation of Goods and Services. This is made by with my friends, with the help of me and my friends. This is the mode of transportation of services of goods and services from one place to another place, country to country, town to town, and continent to continent. This is the airway of transportation of services goods. This is a roadway, landway and waterway. But better is a best and 100 time better is a roadway because it can change our path and road one to another side, because aeroplane will delay our flight and trains all will also delay. But is better is a roadway because it is a goods and transportation system of goods and services in India. But all is essential and good in our India. Thank you and have a nice day.
Neel Kaur ਹੈ, ਮੈਂ ਪਲੱਸ 2 ਆਰਟਸ ਕਲਾਸ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਐਕਟੀਵਿਟੀ ਕਰਕੇ ਦੱਸਾਂਗੀ। ਗੁਰੂ ਅਮਰਦਾਸ ਜੀ ਦਾ ਯੋਗਦਾਨ, 1552, 1574 ਈਸਵੀ।
ਗੋਇੰਦਵਾਲ ਵਿਖੇ ਬਾਉਲੀ ਦਾ ਨਿਰਮਾਣ 1549 ਈਸਵੀ, 84 ਪੌੜੀਆਂ, ਜਪਜੀ ਸਾਹਿਬ ਪਾਠ। ਲੰਗਰ ਪ੍ਰਥਾ ਦਾ ਵਿਸਥਾਰ, ਅਕਬਰ ਅਤੇ ਹਰੀਪੁਰ ਦੇ ਰਾਜ ਨੇ ਵੀ ਲੰਗਰ ਛਕਿਆ। ਥਰਡ, ਗੁਰਬਾਣੀ ਦਾ ਸੰਕਲਨ ਅਤੇ ਰਚਨਾ, 907 ਸ਼ਬਦਾਂ ਦੀ ਰਚਨਾ ਕੀਤੀ। ਚੌਥਾ, ਮੰਜੀ ਪ੍ਰਥਾ, 22 ਮੰਜੀਆਂ ਉਪਦੇਸ਼ ਦਾ ਪ੍ਰਦਾਨ ਕਰਨਾ, ਭੇਟਾ ਲੈਣਾ। ਪੰਜਵਾਂ, ਉਦਾਸੀਆਂ ਨਾਲੋਂ ਸਿੱਖਾਂ ਨੂੰ ਵੱਖ ਕਰਨਾ, ਸ਼੍ਰੀ ਚੰਦ ਤੇ ਉਦਾਸੀ ਮੱਤ ਤੋਂ ਵੱਖ ਕਰਨਾ। ਸਮਾਜਿਕ ਸੁਧਾਰ, ਪ੍ਰਚਲਿਤ ਕੁਰੀਤੀਆਂ ਦਾ ਖੰਡਨ ਅਤੇ ਸੁਜਨ ਤੋਂ ਛੁਟਕਾਰਾ।
ਕੌਰ ਹੈ।
Thanks.
ਮੈਂ 10ਵੀਂ ਪਲੱਸ 1 ਆਰਟਸ ਦੀ ਵਿਦਿਆਰਥਣ ਹਾਂ। ਮੇਰੀ ਕਿਰਿਆ ਦਾ ਨਾਮ ਜੈਨ ਅਤੇ ਬੁੱਧ ਧਰਮ ਦਾ ਸੰਪਰਦਾਇਕ ਦਾ ਵਿਕਾਸ। ਜੈਨ ਧਰਮ ਦਿਗੰਬਰ ਨਗਨ, ਸਵੈਤਾਬਨ ਚਿੱਟੇ ਕੱਪੜੇ, ਬੁੱਧ ਧਰਮ ਹੀਨਯਾਨ ਅਤੇ ਮਹਾਤਮਾ ਜਾਨ ਵਜਨਯਾਨ। ਬਸ।
ਕੌਰ ਹੈ, ਮੈਂ ਪਲੱਸ 1 ਆਰਟਸ ਬੀ ਕਲਾਸ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਕਿਡਨੀ ਬਾਰੇ ਥੋੜ੍ਹੀ ਜਾਣਕਾਰੀ ਦੇਣਾ ਚਾਹਾਂਗੀ। ਕਿਡਨੀ ਦਾ ਸਾਡੀ ਬੋਡੀ ਵਿੱਚ ਕੀ ਕੰਮ ਹੁੰਦਾ ਹੈ? ਸਾਡੇ ਸਰੀਰ ਵਿੱਚ ਦੋ ਕਿਡਨੀਆਂ ਹੁੰਦੀਆਂ ਹਨ, ਜੋ ਕਿ ਕਿਡਨੀ ਵਿੱਚ ਟੂ ਟਵਿਨਸ ਲਾਈਨ ਹੁੰਦੀਆਂ ਹਨ। ਇੱਕ ਵਿੱਚ ਗੰਦਾ ਖੂਨ ਹੁੰਦਾ ਹੈ, ਇੱਕ ਵਿੱਚ ਸਾਫ਼ ਖੂਨ ਹੁੰਦਾ ਹੈ। ਜਦੋਂ ਸਾਨੂੰ ਵਾਸ਼ਰੂਮ ਦਾ ਪ੍ਰੈਸ਼ਰ ਪੈਂਦਾ ਹੈ, ਵਾਸ਼ਰੂਮ ਜਾਂਦੇ ਹਾਂ, ਤਾਂ ਸਾਡੇ ਸਰੀਰ ਦੀ ਸਾਰੀ ਵੇਸਟ ਜਿਹੜੀ ਬਾਹਰ ਨਿਕਲ ਜਾਂਦੀ ਹੈ। ਇਸ ਲਈ ਸਾਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ।
ਉਹਨਾਂ ਨੇ ਪਹਿਲਾਂ ਤਾਂ ਜਾਤੀ ਜਿਹੜੀ ਹੁੰਦੀ ਆ, ਉਹ ਜਿਹੜੀ ਜਾਤੀ ਪ੍ਰਥਾ ਵਾ, ਉਹਨਾਂ ਨੂੰ ਇੱਕ ਬਰਾਬਰ ਕੀਤਾ। ਬਾਅਦ 'ਚੋਂ ਸਤੀ ਪ੍ਰਥਾ ਜਿਹੜੀ ਉਹਨਾਂ ਦੇ ਹਸਬੈਂਡ ਨਾਲ ਉਹਨਾਂ ਨੂੰ ਇਸ ਤਰ੍ਹਾਂ ਡੈਥ ਕਰ ਦਿੰਦੇ ਇਸ ਤਰ੍ਹਾਂ, ਉਹਨਾਂ ਨੂੰ ਪਹਿਲੇ ਮਨਾਹੀ ਕੀਤੀ ਕਿ ਆਹ ਨਹੀਂ ਕਰਨਾ ਚਾਹੀਦਾ। ਬਾਅਦ 'ਚੋਂ ਪਰਦੇ ਦੀ ਪ੍ਰਥਾ ਜਿਹੜੀ ਔਰਤਾਂ ਨੂੰ ਘੁੰਡ ਕੱਢ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਖੁੱਲ੍ਹਾ ਘੁੰਮ ਸਕਦੇ ਜੇ। ਅਤੇ ਨਸ਼ਿਆਂ ਦਾ ਤਾਂ ਅੱਜ ਵੀ ਤੱਕ ਕਰਦੇ ਆ ਕਿ ਨਸ਼ੇ ਨਹੀਂ ਕਰਨੇ ਚਾਹੀਦੇ। ਅਤੇ ਨਵੇਂ ਤੀਰਥ ਸਥਾਨ ਉਹਨਾਂ ਨੇ ਕੀਤੇ, ਉਹ ਸਥਾਪਨਾ ਕੀਤੀ ਨਵੇਂ ਤੀਰਥ ਸਥਾਨਾਂ ਦੀ ਅਤੇ ਤਿਉਹਾਰਾਂ ਨੂੰ ਮਨਾਉਣ ਦਾ ਉਹਨਾਂ ਨੇ ਨਵਾਂ ਢੰਗ ਦਿੱਤਾ ਵੀ ਹਰ ਕੋਈ ਢੰਗ, ਹਰ ਕੋਈ ਮਨਾ ਸਕਦਾ ਉਹਨਾਂ ਦਾ ਤਿਉਹਾਰ, ਕੋਈ ਤਾਂ ਮਨਾਹੀ ਨਹੀਂ ਹੈਗੀ ਕਿਸੇ ਨੂੰ। ਉਹਨਾਂ ਨੇ ਆਹ ਕੀਤਾ ਸੁਧਾਰ, ਸਮਾਜਿਕ ਸੁਧਾਰ ਕੀਤਾ।
ਆਹ ਬੋਤਲ ਆ।
ਸਰਕਾਰੀ ਬਜਟ ਦੀ ਬਣਤਰ।
ਹੁਣ ਉਹ ਲੈਣ ਬੋਲ।
Govt budget.
Government.
Govt receipts, ਜਿਨ੍ਹਾਂ ਤੋਂ ਸਾਨੂੰ ਤੇ ਗੋਵਟ ਐਕਸਪੈਂਡੀਚਰ।
ਤੇ ਇਹਨਾਂ ਤੋਂ ਸਾਨੂੰ ਆਮਦਨ ਪ੍ਰਾਪਤ ਹੁੰਦੀ ਆ। ਇਹਨਾਂ ਤੇ ਆਪਾਂ ਖਰਚ ਕਰਦੇ ਆ। ਹੁਣ ਉਹ ਲੈਣ ਬੋਲਦੇ ਬਸ ਠੀਕ।
ਆਉਣ ਵਾਲੇ ਸਾਲ ਅਨੁਮਾਨ ਪ੍ਰਗਟ ਕਰਦੀ ਹੈ।
ਮੇਰਾ ਨਾਮ ਅਭੈਜੀਤ ਸਿੰਘ ਹੈ। ਮੈਂ ਕਲਾਸ ਕਮਰਸ ਪਲੱਸ 2 ਡੀ ਦਾ ਸਟੂਡੈਂਟ ਹਾਂ। ਮੈਂ ਅੱਜ ਬੈਲੈਂਸ ਸ਼ੀਟ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ। ਬੈਲੈਂਸ ਸ਼ੀਟ ਇੱਕ ਵਿੱਤੀ ਬਿਆਨ ਹੈ ਜੋ ਖਾਸ ਸਮੇਂ ਵਿੱਚ ਕੰਪਨੀ ਵਿੱਤੀ ਦੇਣਦਾਰੀਆਂ, ਇਕੁਇਟੀ ਨੂੰ ਦਰਸਾਉਂਦੀ ਹੈ। Thank you sir.
ਮੇਰਾ ਨਾਮ Harpreet Kaur ਹੈ। ਮੈਂ ਕਮਰਸ ਕਲਾਸ ਦੀ ਵਿਦਿਆਰਥਣ ਹਾਂ। ਅਸੀਂ ਅੱਜ ATM ਬਣਾਇਆ ਹੈ, ਜਿਸ ਦੀ ਫੁੱਲ ਫੋਰਮ ਹੈ ਆਟੋਮੈਟਿਕ ਟੇਲਰ ਮਸ਼ੀਨ। ਹੁਣ ਅਸੀਂ ਇਹਦੇ ਵਿੱਚੋਂ ATM ਰਾਹੀਂ ਪੈਸੇ ਕਢਾਉਣਾ ਤੁਹਾਨੂੰ ਦੱਸਾਂਗੇ।
ਪੈਸੇ ਆ ਗਏ।
ਐਵੇਂ ਪੈਸੇ ਬਾਹਰ ਨਿਕਲ ਜਾਂਦੇ ਨੇ। ਇਹ ਸਾਡਾ ਛੋਟਾ ਜਿਹਾ ਪ੍ਰੋਜੈਕਟ।